ਕਈ ਵਾਰੀ ਜ਼ਿੰਦਗੀ ਦੇ ਵਿੱਚ ਅਸੀਂ ਰੱਬ ਦੇ ਉੱਪਰ ਸ਼ਿਕਵੇ ਕਰਦੇ ਹਾਂ ਕਿ ਰੱਬ ਸਾਡੀ ਅਰਦਾਸ ਨਹੀਂ ਸੁਣਦਾ, ਪਰ ਸੱਚ ਪਤਾ ਕੀ ਆ? ਰੱਬ ਸਾਡੀ ਇੱਕ ਇੱਕ ਚੀਜ਼ ਵੇਖ ਰਿਹਾ, ਅਸੀਂ ਕੀ ਕਰੀ ਜਾਂਦੇ ਹਾਂ। ਜਦੋਂ ਅਸੀਂ ਦੂਜਿਆਂ ਦੇ ਵਾਸਤੇ ਭਲਾਈ ਦਾ ਕੋਈ ਕੰਮ ਕਰਦੇ ਹਾਂ, ਉਹ ਕੰਮ ਨੂੰ ਦੇਖੇ ਭਾਵੇਂ ਕੋਈ ਨਾ ਦੇਖੇ, ਪਰ ਪਰਮਾਤਮਾ ਜ਼ਰੂਰ ਵੇਖ ਰਿਹਾ ਹੁੰਦਾ। ਅੰਮ੍ਰਿਤ ਵੇਲੇ ਜਾਗਣਾ, ਨਾਮ ਜਪਣਾ, ਤਾਂ ਅੰਮ੍ਰਿਤ ਵੇਲੇ ਸਿਰਫ ਅਸੀਂ ਨਹੀਂ ਜਾਗਦੇ, ਸਾਡੀ ਕਿਸਮਤ ਵੀ ਨਾਲ ਹੀ ਜਾਗਦੀ ਆ। ਇਹ ਜਿਹੜੀਆਂ ਗੱਲਾਂ ਹਨ ਬੜੀਆਂ ਕੀਮਤੀ ਨੇ। ਕਈ ਵਾਰੀ ਇੱਕ ਛੋਟੀ ਜਿਹੀ ਕਹਾਣੀ ਜਾਂ ਛੋਟਾ ਜਿਹਾ ਨੁਕਤਾ ਬੰਦੇ ਦੀ ਜ਼ਿੰਦਗੀ ਬਦਲ ਕੇ ਰੱਖ ਦਿੰਦਾ ਹੈ। ਤੁਸੀਂ ਕਦੇ ਸੋਚਿਆ ਸਾਧ ਸੰਗਤ ਜੀ, ਸਾਡੇ ਆਸੇ-ਪਾਸੇ ਕਿੰਨੇ ਪੰਛੀ ਨੇ, ਕੁੱਤੇ, ਗਾਵਾਂ, ਕਿੰਨਾ ਕੁਝ ਹੈ, ਕਿਸ ਤਰ੍ਹਾਂ ਸਾਡੀ ਜਿਹੜੀ ਰੋਜੀ ਰੋਟੀ ਵਿੱਚ ਇਹ ਸਾਰੇ ਜੀਵ ਬਰਕਤ ਪਾ ਸਕਦੇ ਆ। ਅਸੀਂ ਸੋਚਾਂਗੇ ਕਿਵੇਂ ਹੋ ਜਾਏਗਾ। ਅਸੀਂ ਨਾ ਕਈ ਵਾਰੀ ਆਪਦੀ ਸੋਚ ਨੂੰ ਆਪਦੇ ਲੋਭ ਤੱਕ ਹੀ ਸੀਮਿਤ ਕਰੀ ਫਿਰਦੇ ਹਾਂ ਵੀ ਘਰ ਦਾ ਘਰ ਦਾ ਹੀ, ਪਰਿਵਾਰ ਦਾ ਹੀ ਕੁਝ ਨਾ ਕੁਝ ਸਵਾਰਨਾ, ਬਾਹਰ ਨਹੀਂ ਕਿਸੇ ਦਾ ਕੁਝ ਸਵਾਰਨਾ। ਪਰ ਜਦੋਂ ਅਸੀਂ ਸਭ ਮੈਂ ਜੋਤ ਜੋਤ ਹੈ ਸੋਏ, ਹਰ ਜੀਵ ਦੇ ਵਿੱਚ ਪਰਮਾਤਮਾ ਦੀ ਜੋਤ ਵੇਖਦੇ ਹਾਂ, ਪਰਮਾਤਮਾ ਬਹੁਤ ਕਿਰਪਾ ਕਰਦਾ ਹੈ। ਘਰ ਦੇ ਵਿੱਚ ਬੜੀ ਸ਼ਾਂਤੀ ਰਹਿਣ ਲੱਗ ਜਾਂਦੀ ਆ। ਇਹ ਮਿਹਰ ਦੀ ਨਿਸ਼ਾਨੀ ਆ ਜਿਨ੍ਹਾਂ ਦੇ ਘਰਾਂ ਵਿੱਚ ਸ਼ਾਂਤੀ ਹੈ। ਤੁਸੀਂ ਅੱਜ ਜਾਓ ਘਰਾਂ ਘਰਾਂ ਵਿੱਚ ਪਤਾ ਕਰੋ, ਸੱਸ ਨੂੰਹ ਦੀ ਲੜਾਈ, ਪਤੀ ਪਤਨੀ ਦੀ ਲੜਾਈ ਜਾਂ ਬੱਚਿਆਂ ਦੀ ਜਿੱਦ, ਕਿੰਨਾ ਕੁਝ ਹੈ ਜੋ ਅੱਜ ਹੋ ਰਿਹਾ। ਇਹ ਇਸ ਕਰਕੇ ਆ ਕਿਉਂਕਿ ਆਪਾਂ ਸਵਾਰਥੀ ਹੋ ਗਏ ਹਾਂ। ਕਿਸੇ ਦੀ ਆਪਾਂ ਮਦਦ ਨਹੀਂ ਕਰਦੇ, ਦਸਵੰਧ ਨਹੀਂ ਕੱਢਦੇ। ਜੇ ਤੁਸੀਂ ਕਿਸੇ ਦੀ ਮਦਦ ਕਰੋਗੇ, ਕੋਈ ਦੇਖੇ ਚਾਹੇ ਨਾ ਦੇਖੇ, ਰੱਬ ਤਾਂ ਦੇਖ ਰਿਹਾ ਹੈ। ਸਾਨੂੰ ਹਮੇਸ਼ਾ ਨੇਕੀ ਕਰਨੀ ਚਾਹੀਦੀ ਆ ਅਤੇ ਨੇਕੀ ਕਰਕੇ ਸੁਣਾਉਣਾ ਜਤਾਉਣਾ ਨਹੀਂ ਚਾਹੀਦਾ। ਤਾਂ ਬੰਦੇ ਦੇ ਕਈ ਇਹੋ ਜਿਹੇ ਕੰਮ ਹੁੰਦੇ ਆ ਜਿਹੜੇ ਉਹਨੂੰ ਜ਼ਿੰਦਗੀ ਵਿੱਚ ਘਾਟਾ ਪਾਉਂਦੇ ਆ, ਤਕਲੀਫ ਦਿੰਦੇ ਆ, ਦੁੱਖ ਦਿੰਦੇ ਆ। ਕਈ ਕਰਮ ਤੋਂ ਇਹੋ ਜਿਹੇ ਹੋ ਜਾਂਦੇ ਜਿਨ੍ਹਾਂ ਨਾਲ ਉਹਦਾ ਜੀਵਨ ਚੜ੍ਹਦੀ ਕਲਾ ਵਿੱਚ ਹੋ ਜਾਂਦਾ ਹੈ। ਤਾਂ ਆਓ ਇਹਨੂੰ ਇੱਕ ਕਹਾਣੀ ਦੁਆਰਾ ਸਮਝਦੇ ਹਾਂ। ਇੱਕ ਮਹਾਂਪੁਰਖਾਂ ਕੋਲ ਬਹੁਤ ਸਾਰੀ ਸੰਗਤ ਆਉਂਦੀ ਸੀ। ਉਹ ਕਹਿ ਰਹੇ ਸੀ ਕਿ ਜ਼ਿੰਦਗੀ ਦੇ ਵਿੱਚ ਜਿਹੜਾ ਅਸਲ ਸੁੱਖ ਕਿੱਥੇ ਮਿਲਦਾ। ਕਹਿੰਦੇ ਅਸੀਂ ਇਹੋ ਜਿਹੇ ਲੋਕ ਦੇਖੇ ਆ ਜਿਹੜੇ ਕਦੇ ਮੰਗਦੇ ਹੁੰਦੇ ਸੀਗੇ, ਦਰ ਦਰ ਦੀਆਂ ਠੋਕਰਾਂ ਖਾਂਦੇ ਸੀ, ਅੱਜ ਬਾਦਸ਼ਾਹ ਬਣ ਗਏ ਆ। ਐਵੇਂ ਦੇ ਲੋਕ ਜੇ ਰੱਬ ਨਾਲ ਜੁੜ ਗਏ, ਉਹ ਲੋਕ ਤੇ ਪਰਲੋਕ ਉਹਨਾਂ ਨੇ ਦੋਵੇਂ ਜਿੱਤ ਲਏ ਆ। ਉਹਨਾਂ ਦੀ ਗੱਲ ਸੁਣ ਕੇ ਇੱਕ ਨੌਜਵਾਨ ਖੜ੍ਹਾ ਹੋਇਆ, ਕਹਿੰਦਾ ਮਹਾਂਪੁਰਖੋ ਸਾਨੂੰ ਵੀ ਦੱਸੋ ਜੀ ਵੀ ਇਹ ਬਾਦਸ਼ਾਹੀ, ਇਹ ਬਰਕਤਾਂ ਕਿਵੇਂ ਮਿਲਦੀਆਂ ਨੇ, ਕਿਉਂਕਿ ਸਾਡੇ ਘਰ ਵਿੱਚ ਮਹਾਂਪੁਰਖੋ ਬਰਕਤ ਬਿਲਕੁਲ ਵੀ ਹੈ ਨਹੀਂ। ਇਹ ਸੁਣ ਕੇ ਇੱਕ ਹੋਰ ਬੰਦਾ ਖੜ੍ਹਾ ਹੋ ਗਿਆ। ਉਹ ਕਹਿਣ ਲੱਗਾ, ਮਹਾਂਪੁਰਖੋ ਮੈਂ ਇੱਥੇ ਕੁਝ ਗੱਲਾਂ ਆਪ ਜੀ ਨੂੰ ਦੱਸਾਂਗਾ ਜਿਹੜੀਆਂ ਮੈਂ ਕਿਸੇ ਹੋਰ ਮਹਾਂਪੁਰਖਾਂ ਤੋਂ ਸੁਣੀਆਂ ਸੀ। ਆਪ ਜੀ ਦੇ ਬਚਨ ਬੜੇ ਚੰਗੇ ਆ, ਪਰ ਮੈਨੂੰ ਪਤਾ ਵੀ ਅਮੀਰੀ ਕਿਵੇਂ ਆ ਜਾਂਦੀ ਹੈ। ਫਿਰ ਉਹ ਕਹਿਣ ਲੱਗਾ, ਮੇਰੀਆਂ ਇਹ 7 ਗੱਲਾਂ ਯਾਦ ਰੱਖਿਓ ਜਿਹਦੇ ਨਾਲ ਬੰਦਾ ਅਮੀਰ ਹੋ ਜਾਂਦਾ। ਪਹਿਲੀ ਗੱਲ ਤਾਂ ਇਹ ਆ ਵੀ ਅੰਮ੍ਰਿਤ ਵੇਲੇ ਜਾਗਣਾ ਚਾਹੀਦਾ ਬੰਦੇ ਨੂੰ, ਅੰਮ੍ਰਿਤ ਵੇਲਾ ਸੰਭਾਲਣਾ ਚਾਹੀਦਾ। ਤਾਂ ਪਤਾ ਹੀ ਆ ਵੀ ਜਿਹੜਾ ਲੇਟ ਜਾਗੇਗਾ ਉਹਦੇ ਕੰਮ ਵੀ ਲੇਟ ਹੋਣਗੇ, ਜ਼ਿੰਦਗੀ ਵਿੱਚ ਵੀ ਉਹ ਲੇਟ ਹੀ ਰਹੂਗਾ, ਕਦੇ ਅੱਗੇ ਨਹੀਂ ਆ ਸਕਦਾ। ਅੰਮ੍ਰਿਤ ਵੇਲੇ ਜਾਗ ਕੇ ਰਸਨਾ ਨਾਲ ਇਹ ਜੀਭ ਜਿਹੜੀ ਰਸਨਾ ਨੂੰ ਪਵਿੱਤਰ ਕਰਨ ਲਈ ਵਾਹਿਗੁਰੂ ਦਾ ਨਾਮ ਵੀ ਜਪਣਾ ਚਾਹੀਦਾ ਹੈ। ਹੁਣ ਅੰਮ੍ਰਿਤ ਵੇਲੇ ਵੀ ਜਾਗੇ ਹਾਂ ਤੇ ਨਾਮ ਵੀ ਜਪ ਲਿਆ। ਹੁਣ ਇਹ ਜਿਹੜੀਆਂ ਚਿੜੀਆਂ ਨੇ, ਪੰਛੀ ਆ, ਇਹਨਾਂ ਨੂੰ ਕਿਹੜੀ ਚੀਜ਼ ਪਾਉਣੀ ਚਾਹੀਦੀ ਆ? ਸਾਧ ਸੰਗਤ ਜੀ, ਫਿਰ ਉਹਨੇ ਸਾਰੀਆਂ ਗੱਲਾਂ ਦੱਸੀਆਂ। ਕਹਿੰਦੇ ਪੁਰਾਣੇ ਜ਼ਮਾਨੇ ਵਿੱਚ ਜਿਹੜੇ ਲੋਕ ਹੁੰਦੇ ਸੀ, ਇਹਨਾਂ ਪਰਿੰਦਿਆਂ ਲਈ ਚੋਗਾ ਰੱਖਦੇ ਹੁੰਦੇ ਸੀ, ਘਰ ਵਿੱਚ ਪਾਣੀ ਰੱਖਦੇ ਹੁੰਦੇ ਸੀਗੇ। ਜੇ ਕਿਸੇ ਦੇ ਘਰ ਚੋਗਾ ਰੱਖਿਆ ਜਾਂਦਾ, ਪੰਛੀ ਲਈ ਪਾਣੀ ਰੱਖਿਆ ਜਾਂਦਾ, ਸੱਚ ਕਰਕੇ ਜਾਣਿਓ, ਉਹ ਘਰ ਕਦੇ ਗਰੀਬ ਨਹੀਂ ਹੁੰਦਾ, ਕਿਉਂਕਿ ਉੱਥੇ ਪੰਛੀ ਆਉਂਦੇ ਆ, ਦਾਣਾ ਚੁਗਦੇ ਆ, ਪਾਣੀ ਪੀਂਦੇ ਆ, ਅਸੀਸਾਂ ਵੀ ਦੇ ਕੇ ਜਾਂਦੇ ਆ। ਪੰਛੀ ਉੱਡਦਾ ਹੋਇਆ ਰੁਕ ਕੇ ਤੁਹਾਡੇ ਘਰੇ ਅੰਨ ਖਾਂਦਾ, ਅਕਾਲ ਪੁਰਖ ਕੋਲ ਬੇਨਤੀ ਕਰਦਾ, ਉਹਦੀਆਂ ਆਂਦਰਾਂ ਅਸੀਸਾਂ ਦਿੰਦੀਆਂ ਨੇ, ਵਾਹਿਗੁਰੂ ਜਿਸ ਨੇ ਸਾਡੇ ਲਈ ਅੰਨ ਪਾਣੀ ਰੱਖਿਆ, ਉਹਦੀ ਝੋਲੀ ਹਮੇਸ਼ਾ ਭਰੀ ਰੱਖੀਂ। ਪਰਮਾਤਮਾ ਫਿਰ ਉਹਦੀ ਅਰਦਾਸ ਕਬੂਲ ਕਰਦਾ ਹੈ। ਜਿਸ ਦੇ ਵੀ ਘਰ ਵਿੱਚ ਪਰਿੰਦੇ ਪੰਛੀ ਆਉਂਦੇ ਆ, ਚੋਗਾ ਚੁਗਦੇ ਆ, ਬਰਕਤ ਕਦੇ ਵੀ ਨਹੀਂ ਜਾਂਦੀ। ਉਹ ਘਰ ਵਿੱਚ ਮਾਇਆ ਵੀ ਵੱਧ ਤੋਂ ਵੱਧ ਆਉਂਦੀ, ਮਾਇਆ ਟਿਕੀ ਵੀ ਰਹਿੰਦੀ ਆ। ਇਸ ਕਰਕੇ ਭਾਈ ਇੱਕ ਤਾਂ ਇਹ ਕੰਮ ਤੁਸੀਂ ਕਰਨੇ ਆ, ਫਿਰ ਅੰਮ੍ਰਿਤ ਵੇਲਾ ਵੀ ਸੰਭਾਲ ਲਿਆ, ਨਾਮ ਵੀ ਜਪ ਲਿਆ, ਅਤੇ ਪੰਛੀਆਂ ਵਾਸਤੇ ਦਾਣਾ ਅਤੇ ਪਾਣੀ ਦੋਨੋਂ ਚੀਜ਼ਾਂ ਜ਼ਰੂਰੀ ਆ ਰੱਖਣੀਆਂ। ਗਰਮੀ ਦੇ ਵਿੱਚ ਤਾਂ ਪਾਣੀ ਰੱਖਣਾ ਇੰਨਾ ਜ਼ਿਆਦਾ ਜ਼ਰੂਰੀ ਆ। ਅਸੀਂ ਇੰਨੇ ਲਾਲਚ ਵਿੱਚ ਫਸ ਗਏ, ਆਪਦੇ ਕੰਮਾਂ ਵਿੱਚ ਆਪਦੇ ਪੈਰਾਂ 'ਤੇ ਆਪ ਕੁਹਾੜਾ ਮਾਰ ਲਿਆ। ਮਹਾਰਾਜ ਦੇ ਸਿਧਾਂਤ ਸੀ ਵੰਡ ਕੇ ਛਕਣਾ, ਉਹ ਪੰਛੀ ਵੀ ਇਹਦੇ ਵਿੱਚ ਹੀ ਆਉਂਦੇ ਆ। ਹੁਣ ਜਿਹੜਾ ਬੰਦਾ ਸਵੇਰੇ ਉੱਠ ਕੇ ਵਾਹਿਗੁਰੂ ਨੂੰ ਯਾਦ ਕਰਦਾ, ਅਕਾਲ ਪੁਰਖ ਉਹਦੇ ਘਰੇ ਬਰਕਤਾਂ ਭੇਜਦਾ ਹੈ, ਰਿਜ਼ਕ 'ਚ ਵਾਧਾ ਕਰਦਾ ਹੈ, ਮੁਸ਼ਕਲਾਂ ਤੋਂ ਬਚਾਉਂਦਾ ਹੈ ਉਹਨੂੰ, ਰਾਹ ਦਿਖਾਉਂਦਾ ਹੈ ਉਹਨੂੰ। ਇਸ ਕਰਕੇ ਕਈ ਵਾਰੀ ਨਾ ਕਈਆਂ ਨੂੰ ਗੱਲਾਂ ਇਹ ਕਾਲਪਨਿਕ ਜਿਹੀਆਂ ਲੱਗ ਸਕਦੀਆਂ ਨੇ, ਹੈ ਛੋਟੀਆਂ ਗੱਲਾਂ, ਪਰ ਜਦੋਂ ਬੰਦਾ ਕਰੇਗਾ ਉਹ ਜਾਣੇਗਾ ਵੀ ਇਹ 'ਚ ਕਿੰਨਾ ਸੁੱਖ ਆ। ਜੇ ਆਪਾਂ ਅਮਲ ਕਮਾ ਲਈਏ, ਸਾਡੀ ਜ਼ਿੰਦਗੀ ਸਵਰ ਜੂਗੀ। ਅਜੇ ਤਾਂ ਮਨੁੱਖਾ ਜਨਮ ਮਿਲਿਆ ਹੈ, ਲੋੜ ਆ ਭਾਈ ਇਹ ਵੇਲਾ ਸੰਭਾਲਣ ਦੀ, ਦੂਜਿਆਂ ਜਿਹੜੀਆਂ ਜੂਨਾਂ ਨੇ ਉਹਨਾਂ ਦੀ ਮਦਦ ਕਰਨ ਦੀ। ਅਤੇ ਅਗਲੀ ਗੱਲ ਜਿਹੜੀ ਆ ਵੀ ਕਰਮ ਕਰਕੇ ਸਬਰ ਰੱਖਣਾ ਬਹੁਤ ਜ਼ਰੂਰੀ ਹੈ। ਇਹ ਨਹੀਂ ਹੁੰਦਾ ਵੀ ਆਪਾਂ ਅੱਜ ਬੀਜ ਬੀਜਿਆ ਅਤੇ ਉਹਨੂੰ ਪੱਟ ਕੇ ਦੇਖਣ ਲੱਗ ਜਾਈਏ ਵੀ ਕੁਝ ਉੱਗਿਆ ਨਹੀਂ, ਕੱਲ੍ਹ ਨੂੰ ਫੇਰ ਬੀਜ ਦਈਏ, ਫੇਰ ਪੱਟ ਕੇ ਦੇਖਣ ਲੱਗ ਜਾਈਏ ਬੀਜ ਉੱਗੇਗਾ ਨਹੀਂ ਉੱਗੇਗਾ। ਥੋੜ੍ਹਾ ਜਿਹਾ ਸਮਾਂ ਲੱਗਦਾ ਹੁੰਦਾ ਕਿਸੇ ਚੀਜ਼ ਨੂੰ ਹੋਣ ਨੂੰ, ਸਬਰ ਵੀ ਰੱਖਣਾ ਪੈਂਦਾ ਹੈ। ਪਰ ਇਹ ਗੱਲ ਜਿਹੜੀ ਆ ਸਾਨੂੰ ਸੋਚ ਲੈਣੀ ਚਾਹੀਦੀ ਆ, ਸਮਝ ਲੈਣੀ ਚਾਹੀਦੀ ਆ ਵੀ ਸਾਡੇ ਰਿਜ਼ਕ ਵਿੱਚ ਤਦ ਹੀ ਬਰਕਤ ਪਊਗੀ ਜਦੋਂ ਆਪਾਂ ਆਪਣੀ ਕਿਰਤ ਕਮਾਈ ਵਿੱਚੋਂ ਇਹਨਾਂ ਪੰਛੀਆਂ ਵਾਸਤੇ ਕੁਝ ਨਾ ਕੁਝ ਅੰਨ ਪਾਣੀ ਇਹਨਾਂ ਨੂੰ ਪਾਵਾਂਗੇ, ਦਾਣਾ ਪਾਵਾਂਗੇ, ਪਾਣੀ ਰੱਖਾਂਗੇ।
ਬਾਕੀ ਰੱਬ ਨੇ ਬਹੁਤ ਕੁਝ ਕਈਆਂ ਨੂੰ ਦਿੱਤਾ ਹੁੰਦਾ, ਪਰ ਦਿਲ ਤੋਂ ਬਿਨਾਂ ਦਾਨ ਨਹੀਂ ਹੁੰਦਾ। ਦਾਨ ਦੇਣਾ ਹੱਥਾਂ ਦਾ ਗੁਣ ਨਹੀਂ, ਦਿਲ ਦਾ ਗੁਣ ਆ। ਜਿਹਦਾ ਦਿਲ ਵੱਡਾ ਹੋਊਗਾ, ਦਿਲ ਤੋਂ ਬਿਨਾਂ ਦਾਨ ਨਹੀਂ ਹੁੰਦਾ। ਗਰੀਬਾਂ ਦੀ ਮਦਦ ਵੀ ਕਰਿਆ ਕਰੋ। ਉਹ ਨੌਜਵਾਨ ਨੇ ਕਿਹਾ ਵੀ ਕਈ ਵਾਰੀ ਬੰਦਾ ਪਾਠ, ਅਰਦਾਸ, ਭਗਤੀ ਕਰਦਾ ਪਰ ਰਾਹ ਨਹੀਂ ਮਿਲਦਾ, ਕਿਉਂਕਿ ਨੇਕੀ ਅਜੇ ਹੱਥੀਂ ਜਿਹੜੀ ਸੇਵਾ ਕਰਨੀ ਆ ਨਾ, ਉਹਦੇ ਵਰਗੀ ਰੀਸ ਨਹੀਂ। ਦਿਲੋਂ ਮਦਦ ਕਰੀਏ ਕਿਸੇ ਗਰੀਬ ਦੀ, ਰੱਬ ਸਾਡੀ ਮਦਦ ਕਰੂਗਾ। ਕਈ ਵਾਰੀ ਆਪਾਂ ਮਦਦ ਕਰਨ ਲਈ ਦੂਰ ਚਲੇ ਜਾਂਦੇ ਹਾਂ, ਲੱਭਦੇ ਫਿਰਦੇ ਹਾਂ, ਪਰ ਸਾਡੇ ਪਿੰਡਾਂ ਵਿੱਚ ਹੀ ਲੋੜਵੰਦ ਪਰਿਵਾਰ ਹੁੰਦੇ ਆ। ਕਈ ਗਰੀਬ ਘਰ ਹੁੰਦੇ ਆ ਜਿੱਥੇ ਬੱਚਿਆਂ ਨੂੰ ਪੜ੍ਹਾਇਆ ਜਾ ਸਕਦਾ, ਉਹਨਾਂ ਦੀ ਪੜ੍ਹਾਈ ਦਾ ਖਰਚਾ, ਇੱਕ ਬੱਚੇ ਦਾ ਆਪਾਂ ਫੀਸ ਭਰ ਦਈਏ, ਕਿਤਾਬਾਂ ਲੈ ਕੇ ਦੇ ਦਈਏ, ਕਿੰਨਾ ਕੁਝ ਸਾਨੂੰ ਕਿੰਨੀਆਂ ਅਸੀਸਾਂ ਮਿਲਣਗੀਆਂ। ਬਜ਼ੁਰਗ ਬੁੱਢੇ ਆ, ਉਹਨਾਂ ਨੂੰ ਦਵਾਈ ਦੀ ਲੋੜ ਹੁੰਦੀ ਆ, ਆਪਾਂ ਉਹਨਾਂ ਨੂੰ ਦਵਾਈ ਲਿਆ ਕੇ ਦੇ ਸਕਦੇ ਹਾਂ। ਉਹ ਜਾ ਵੀ ਨਹੀਂ ਸਕਦੇ ਵਿਚਾਰੇ ਕਿਤੇ ਚੱਲ ਕੇ। ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ, ਆਲਾ ਦੁਆਲਾ ਦੇਖੋ, ਆਸੇ ਪਾਸੇ ਬਹੁਤ, ਜਦੋਂ ਤੁਸੀਂ ਰਾਹ 'ਤੇ ਤੁਰੋਗੇ ਲੋੜਵੰਦ ਪਰਿਵਾਰ ਤੁਹਾਨੂੰ ਮਿਲਣਗੇ। ਇਸ ਕਰਕੇ ਗਰੀਬੀ ਜਿਹੜੀ ਆ ਦੂਰ ਹੋ ਜਾਵੇਗੀ। ਤੁਹਾਨੂੰ ਲੱਗੇਗਾ ਵੀ ਐਵੇਂ ਤਾਂ ਸਾਡੇ ਪੈਸੇ ਖਰਚ ਜਾਣਗੇ, ਨਹੀਂ ਭਾਈ, ਐਵੇਂ ਮਾਇਆ ਟਿਕ ਜਾਂਦੀ ਹੈ। ਜਦੋਂ ਆਪਾਂ ਪੈਸਾ ਲਾਉਂਦੇ ਨਹੀਂ ਨਾ, ਦਸਵੰਧ ਨਹੀਂ ਕੱਢਦੇ, ਫਿਰ ਡਾਕਟਰ ਲੈਂਦੇ ਆ ਵੱਡੇ ਵੱਡੇ, ਇਹ ਜਿਹੜੇ ਬਿੱਲ ਬਣਾ ਕੇ ਹਸਪਤਾਲਾਂ ਦੇ ਵਿੱਚ ਦੇਣੇ ਪੈਂਦੇ ਪੈਸੇ ਫਿਰ। ਅਤੇ ਜੇ ਤੁਸੀਂ ਆਪਦੇ ਦਿਨ ਦੀ ਸ਼ੁਰੂਆਤ ਇਹ ਜਿਹੜੇ ਪੰਛੀ ਆ, ਜਿਨ੍ਹਾਂ ਵਿੱਚ ਬਹੁਤ ਜ਼ਿਆਦਾ ਸਬਰ ਹੈ, ਇਹਨਾਂ ਪਰਿੰਦਿਆਂ ਵਿੱਚ, ਇਹਨਾਂ ਵਾਸਤੇ ਪਾਣੀ ਰੱਖੋਗੇ, ਇਹਨਾਂ ਨੂੰ ਦਾਣਾ ਪਾਓਗੇ, ਇਹ ਦਾਣਾ ਛਕਣਗੇ, ਅਸੀਸਾਂ ਵੀ ਦੇਣਗੇ। ਜਿਵੇਂ ਉਹ ਸਾਖੀ ਵੀ ਆਉਂਦੀ ਆ ਗੁਰੂ ਕੇ ਇੱਕ ਸਿੱਖ ਦੀ, ਜਿਨ੍ਹਾਂ ਦੇ ਘਰ ਵਿੱਚ ਪੰਛੀ ਰਹਿੰਦੇ ਸੀ, ਉਹਨਾਂ ਦੇ ਦਾਣੇ ਚੁੱਕ ਚੁੱਕ ਕੇ ਗੁਰੂ ਕੇ ਲੰਗਰਾਂ 'ਚ ਪਾਉਂਦੇ ਸੀ, ਫਿਰ ਉਹ ਅਮੀਰ ਹੋ ਗਏ ਸੀਗੇ। ਪਰ ਜਦੋਂ ਉਹਨਾਂ ਨੇ ਨਵਾਂ ਮਕਾਨ ਬਣਾ ਲਿਆ, ਫਿਰ ਉਹ ਸਾਰਾ ਕੁਝ ਕਰਨ ਨੂੰ ਹੀ ਹਟ ਗਏ। ਪੰਛੀ ਜਿਹੜੇ ਉੱਥੋਂ ਜਾਣਾ ਪਿਆ ਉਹਨਾਂ ਨੂੰ, ਉਹ ਬਰਕਤ ਹੀ ਉੱਡ ਗਈ ਉਹਨਾਂ ਦੀ ਘਰ ਵਿੱਚੋਂ। ਤਾਂ ਇਹ ਪੰਛੀ ਜਿਹੜੇ ਆ, ਇਹ ਸਿੱਖ ਇਤਿਹਾਸ ਵਿੱਚ ਵੀ ਸਾਖੀਆਂ ਆਉਂਦੀਆਂ, ਕਹਾਣੀਆਂ ਵੀ ਨੇ ਸਮਝਾਉਣ ਲਈ ਕਿ ਚਿੜੀਆਂ ਜਿਹੜੀਆਂ ਹੁੰਦੀਆਂ ਨੇ ਇਹ ਰੱਬ ਦੇ ਜੀਅ ਆ ਸਾਰੇ। ਕੋਈ ਵੀ ਪਰਿੰਦਾ ਹੈ, ਇਹ ਨਹੀਂ ਕਿ ਕੇਵਲ ਚਿੜੀਆਂ ਨੂੰ ਹੀ ਪਾਉਣਾ ਹੈ, ਇਹ ਤਾਂ ਸਮਝਾਉਣ ਮਾਤਰ ਹੁੰਦੀ ਹੈ। ਜਿੰਨੇ ਵੀ ਪੰਛੀ ਆ ਭਾਈ, ਸਾਰੇ ਉਹਦੇ ਹੀ ਸਾਜੇ ਆ, ਸਾਰਿਆਂ ਨੂੰ ਪਾਈ ਚੱਲੋ। ਕਹਿਣ ਤੋਂ ਭਾਵ ਇਹ ਆ ਵੀ ਆਦਤ ਬਣਾ ਲਓ ਆਪਣੀ। ਜਦੋਂ ਤੁਹਾਡੀ ਆਦਤ ਪੱਕ ਜਾਣੀ ਆ ਤੇ ਤੁਹਾਨੂੰ ਆਨੰਦ ਆਉਣ ਲੱਗ ਜਾਣਾ। ਪਹਿਲਾਂ ਪਹਿਲਾਂ ਵਾਹਿਗੁਰੂ ਕਹਿਣ ਨੂੰ ਜੀਭ ਦਾ ਦਿਲ ਨਹੀਂ ਕਰਦਾ, ਮਨ ਨਹੀਂ ਮੰਨਦਾ। ਇੱਕ ਵਾਰੀ ਕਹੀਏ ਵਾਹਿਗੁਰੂ, ਰਸ ਆ ਗਿਆ। ਦੂਜੀ ਵਾਰੀ ਕਹੀਏ, ਦੂਜੀ ਵਾਰੀ ਵੀ ਰਸ ਆ ਗਿਆ। ਤੀਜੀ ਵਾਰੀ ਕਹਿਣ ਨੂੰ ਦਿਲ ਕੀਤਾ, ਸਮਝੋ ਖੇਡ ਬਣੀ ਜਾਂਦੀ ਆ। ਗੱਲਾਂ ਜਿਹੜੀਆਂ ਨੇ ਦੁਨਿਆਵੀ, ਇਹ ਤਾਂ ਆਪਾਂ ਕਰੀ ਜਾਣੀਆਂ ਨੇ, ਪਰ ਜਦੋਂ ਕੋਈ ਤੁਹਾਡੇ ਕੋਲ ਨਹੀਂ ਹੁੰਦਾ, ਇਕੱਲੇ ਹੁੰਦੇ ਆ, ਉਦੋਂ ਤਾਂ ਨਾਮ ਜਪਿਆ ਕਰੋ ਭਾਈ। ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਣ ਨਾਲ। ਇਸ ਕਰਕੇ ਜਿਹੜੇ ਚਿੜੀਆਂ ਨੂੰ ਲੋਕ ਦਾਣਾ ਪਾਉਂਦੇ ਆ ਸਵੇਰੇ ਅਤੇ ਜਾਂ ਫਿਰ ਪਾਣੀ ਰੱਖਦੇ ਆ ਉਹਨਾਂ ਵਾਸਤੇ, ਕੂੰਡਿਆਂ 'ਚ ਭਰ ਕੇ, ਬਰਤਨਾਂ 'ਚ ਭਰ ਕੇ, ਘਰਾਂ ਦੀਆਂ ਛੱਤਾਂ 'ਤੇ ਗਰਮੀ ਵਿੱਚ ਵੀ ਸਰਦੀ ਵਿੱਚ ਵੀ ਚੋਗਾ ਪਾਉਂਦੇ ਆ, ਉਹ ਘਰੇ ਗਰੀਬੀ ਕਿੱਥੇ ਆ ਜੂਗੀ ਜੀ? ਉੱਥੇ ਤਾਂ ਮਾਇਆ ਟਿਕ ਜੂਗੀ। ਉੱਥੇ ਤਾਂ 100 ਰੁਪਈਆ ਵੀ ਹਜ਼ਾਰਾਂ ਵਰਗਾ ਜਿਹੜਾ ਟਿਕ ਗਿਆ। ਕਈਆਂ ਘਰਾਂ ਵਿੱਚ ਲੱਖਾਂ ਰੁਪਈਏ ਆ, ਟਿਕਦੀ ਨਹੀਂ ਮਾਇਆ, ਬਰਕਤ ਹੀ ਹੈ ਨਹੀਂ।
ਕਿਉਂਕਿ ਉੱਥੇ ਰੱਬ ਦਾ ਨਾਮ ਹੈ ਨਹੀਂ, ਵੰਡ ਛਕਣ ਵਾਲੀ ਗੱਲ ਹੈ ਨਹੀਂ, ਸੱਚੀ ਸੁੱਚੀ ਕਿਰਤ ਹੈ ਨਹੀਂ। ਗੁਰੂ ਸਾਹਿਬ ਅੱਗੇ ਅਰਦਾਸਾਂ ਕਰੀਏ, ਮਹਾਰਾਜ ਸਾਨੂੰ ਇਹ ਦਾਤ ਬਖਸ਼ੋ। ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅੱਜ ਆਗਮਨ ਪੁਰਬ ਹੈ। ਸੋ ਆਪਾਂ ਪ੍ਰਣ ਕਰੀਏ ਵੀ ਇਹ ਚੀਜ਼ਾਂ ਜਿਹੜੀਆਂ ਅਸੀਂ ਕੱਲ੍ਹ ਤੋਂ ਹੀ ਸ਼ੁਰੂ ਕਰਾਂਗੇ। ਸਵੇਰੇ ਉੱਠਦਿਆਂ ਸਾਰ ਅੰਮ੍ਰਿਤ ਵੇਲੇ ਇਹ ਕਰਮ ਕਰਾਂਗੇ ਜੀ, ਭੁੱਲ ਚੁੱਕ ਦੀ ਖਿਮਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਗੁਰੂ ਜੀ ਸਰਬੱਤ ਸੰਗਤਾਂ ਦਾ ਭਲਾ ਕਰਨਾ, ਸਿੱਖੀ ਦੀ ਦਾਤ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।